ਹਰਿ ਜੇਠ ਜੁੜੰਦਾ ਲੋੜੀਐ। ਹਰਿ ਜੇਠ ਜੁੜੰਦਾ ਲੋੜੀਐ। ਹਰਿ ਜੇਠ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ। ਜਿਸ ਅੱਗੇ ਸਭ, ਜਿਸ ਅੱਗੇ ਸਭ ਨਿਵੰਨ, ਹਰਿ ਜੇਠ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ। ਹਰਿ ਸਜਣ ਦਾਵਣਿ ਲਗਿਆ ਕਿਸੈ ਨ ਦੇਈ ਬੰਨਿ। ਹਰਿ ਸਜਣ ਦਾਵਣਿ ਲਗਿਆ ਕਿਸੈ ਨ ਦੇਈ ਬੰਨਿ। ਜਿਸ ਅੱਗੇ ਸਭ, ਜਿਸ ਅੱਗੇ ਸਭ ਨਿਵੰਨ, ਹਰਿ ਜੇਠ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ, ਹਰਿ ਜੇਠ ਜੁੜੰਦਾ ਲੋੜੀਐ। ਹਰ ਮਹੀਨੇ ਆ 14, 15, 16, 17 ਤਰੀਕਾਂ ਨੂੰ ਆਪਾਂ ਸੰਗਰਾਂਦ ਦਾ ਦਿਹਾੜਾ ਮਨਾਉਂਦੇ ਹਾਂ। ਸੰਗਤ ਜੀ, ਵੱਡਿਆਂ ਭਾਗਾਂ ਵਾਲੇ ਹੋ, ਸੰਤਾਂ ਮਹਾਂਪੁਰਸ਼ਾਂ ਦੇ ਪਾਵਨ ਸਥਾਨਾਂ ਤੇ ਬੈਠੇ ਹੋ ਤੇ ਅੱਜ ਕੁਝ ਨਾ ਕੁਝ ਸਿੱਖਣ ਦੀ ਕੋਸ਼ਿਸ਼ ਕਰਨੀ ਹੈ। ਸਭ ਤੋਂ ਪਹਿਲਾਂ ਆਪਣੇ ਬਾਰੇ ਜਾਣੀਏ, ਆਪਾਂ ਕੌਣ ਆ? ਆਪਾਂ ਬਾਬੇ ਨਾਨਕ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਸਿੱਖ ਆ। ਤੇ ਸਿੱਖ ਦਾ ਮਤਲਬ ਕੀ ਹੈ? ਸਿੱਖ ਕੋਈ ਧਰਮ ਨਹੀਂ, ਸਿੱਖ ਹੈ ਫਿਲਾਸਫੀ। ਫਿਲਾਸਫੀ ਮਤਲਬ ਗਿਆਨ, ਕੁਝ ਨਾ ਕੁਝ ਸਿੱਖਣਾ, ਕੁਝ ਨਾ ਕੁਝ ਸਮਝਣਾ, ਤੇ ਜੋ ਸਿੱਖ ਕੇ ਜਾਣਾ ਹੈ ਉਹਨੂੰ ਜ਼ਿੰਦਗੀ ਦੇ ਵਿੱਚ ਢਾਲਣਾ ਤੇ ਆਪਣੇ ਬੱਚਿਆਂ ਨੂੰ ਕੁਝ ਨਾ ਕੁਝ ਸਮਝਾਉਣਾ। ਆ ਗੁਰਦੁਆਰੇ ਬੈਠੇ ਹੋ ਨਾ, ਇਹ ਕੋਈ ਲੋਕ ਵਿਖਾਵਾ ਨਹੀਂ, ਹਰ ਕੋਈ ਆਪਣੇ ਵਾਸਤੇ ਆਇਆ ਹੈ, ਆਪਣੀ ਆਪਣੀ ਅਰਦਾਸ ਕਰਨ ਆਇਆ ਹੈ, ਗੁਰੂ ਦੇ ਚਰਨਾਂ ਵਿੱਚ ਆਪਣੀ ਆਪਣੀ ਹਾਜ਼ਰੀ ਲਾਉਣ ਆਇਆ, ਦੱਸਣ ਆਇਆ ਗੁਰੂ ਨੂੰ ਕਿ ਗੁਰੂ ਜੀ ਅਸੀਂ ਤੁਹਾਡੇ ਸੇਵਕ ਹਾਂ ਤੇ ਅੱਜ ਕੁਝ ਨਾ ਕੁਝ ਸਿੱਖ ਕੇ ਜਾਈਏ ਤੇ ਸਾਡਾ ਗੁਰੂ ਵੀ ਖੁਸ਼ ਹੋਵੇ, ਆ ਸੇਵਕ ਮੇਰੇ ਜਿਹੜੇ ਨੇ ਗੱਲਾਂ ਮੇਰੀਆਂ ਮੰਨਦੇ ਨੇ। ਤੇ ਅੱਜ ਸਿੱਖਣਾ ਕੀ ਹੈ ਗੁਰੂ ਦੀ ਬਾਣੀ ਦੇ ਵਿੱਚੋਂ ਕਿ ਆ 14, 15, 16, 17 ਤਰੀਕਾਂ ਦੇ ਵਿੱਚ ਸੰਗਰਾਂਦ ਦਾ ਦਿਹਾੜਾ ਆਉਂਦਾ ਤੇ ਸੰਗਰਾਂਦ ਦਾ ਦਿਹਾੜਾ ਆਪਾਂ ਬੜੇ ਚਾਅ, ਉਤਸ਼ਾਹ, ਉਮੰਗ ਦੇ ਨਾਲ ਮਨਾਉਂਦੇ ਹਾਂ। ਪਰ ਇੱਥੇ ਆਉਣ ਦਾ ਕੋਈ ਨਾ ਕੋਈ ਕਾਰਨ ਹੁੰਦਾ ਹੈ। ਗੁਰੂ ਅਰਜਨ ਦੇਵ ਪਾਤਸ਼ਾਹ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ 12 ਮਾਹ, 12 ਮਾਹ ਦਾ ਮਤਲਬ ਹੈ 12 ਮਹੀਨੇ, ਮਾਹ ਦਾ ਮਤਲਬ ਮਹੀਨਾ, 12 ਮਾਹ 12 ਮਹੀਨੇ ਜਿਨ੍ਹਾਂ ਦਾ ਮੌਸਮ ਦੇ ਅਨੁਸਾਰ ਸਾਡੀ ਜ਼ਿੰਦਗੀ ਦੇ ਵਿੱਚ ਕੀ ਫਰਕ ਪੈਂਦਾ ਹੈ, ਮੌਸਮ ਦੇ ਅਨੁਸਾਰ, ਸਮੇਂ ਦੇ ਅਨੁਸਾਰ ਸਾਡੀ ਜ਼ਿੰਦਗੀ ਕਿਸ ਤਰ੍ਹਾਂ ਤਬਦੀਲ ਹੁੰਦੀ ਹੈ, ਬਦਲਦੀ ਹੈ। ਇਸ ਕਰਕੇ ਸਤਿਗੁਰਾਂ ਨੇ ਸਾਡੀ ਜ਼ਿੰਦਗੀ ਦਾ ਵਰਣਨ ਉੱਥੇ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਿਆ ਹੈ। ਤੇ ਆਓ ਅੱਜ ਸਿੱਖਣ ਦੀ ਕੋਸ਼ਿਸ਼ ਕਰੀਏ ਕਿ ਗੁਰੂ ਅਰਜਨ ਦੇਵ ਪਾਤਸ਼ਾਹ ਸਾਨੂੰ ਕੀ ਸਮਝਾਉਣਾ ਕਰਦੇ ਨੇ। ਅੱਜ ਜੇਠ ਦੇ ਮਹੀਨੇ ਦਾ ਸਾਡੀ ਜ਼ਿੰਦਗੀ ਦੇ ਵਿੱਚ ਪ੍ਰਵੇਸ਼ ਹੋਇਆ ਹੈ। ਜੇਠ ਦਾ ਮਹੀਨਾ, ਕਹਿੰਦੇ ਜੇਠ ਦਾ ਮਹੀਨਾ ਇਹਦਾ ਆਪਣਾ ਹੀ ਫਲਸਫਾ ਹੈ ਸਾਡੀ ਜ਼ਿੰਦਗੀ ਦੇ ਵਿੱਚ, ਆਪਣਾ ਹੀ ਮਹੱਤਵ ਹੈ। ਕਹਿੰਦੇ ਪਿਛਲਾ ਜੋ ਸਮਾਂ ਨਿਕਲ ਗਿਆ, ਜੋ ਬੀਤ ਗਿਆ ਉਸੇ ਯਾਦ ਨਾ ਕਰ, ਜੋ ਬੀਤ ਗਿਆ ਉਸੇ ਯਾਦ ਨਾ ਕਰ, ਜੋ ਆਗੇ ਹੈ ਉਸੇ ਬਰਬਾਦ ਨਾ ਕਰ। ਅੱਜ ਤੋਂ ਹੀ, ਹੁਣ ਤੋਂ ਹੀ ਆ ਜੇਠ ਦਾ ਮਹੀਨਾ ਤੇਰੀ ਜ਼ਿੰਦਗੀ ਦੇ ਵਿੱਚ ਆਇਆ ਹੈ ਬੰਦਿਆ, ਤੇ ਜੇਠ ਦੇ ਮਹੀਨੇ ਦੇ ਵਿੱਚ ਆਪਣੇ ਗੁਰੂ ਦੇ, ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਜ ਤੋਂ ਹੀ, ਜੋ ਪਹਿਲਾਂ ਬੀਤ ਗਿਆ ਕੋਈ ਲੈਣਾ ਦੇਣਾ ਨਹੀਂ, ਹੁਣ ਅੱਜ ਤੋਂ ਗੁਰੂ ਦੇ ਚਰਨਾਂ ਦੇ ਨਾਲ ਜੁੜ ਜਾ। ਕਹਿੰਦੇ ਕਿਹੜੇ ਗੁਰੂ ਦੇ ਚਰਨਾਂ ਨਾਲ ਜੁੜ ਜਾ? ਉਹ ਗੁਰੂ, ਉਹ ਜਿਹਦੇ ਚਰਨਾਂ 'ਚ ਹਰ ਕੋਈ ਵੱਡੇ ਤੋਂ ਵੱਡਾ ਰਾਜਾ ਮਹਾਰਾਜਾ ਵੀ ਸੀਸ ਝੁਕਾਉਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰਾਂ ਨੇ ਬੰਦਿਸ਼ ਨਹੀਂ ਦੱਸੀ ਕਿ ਬੰਦਿਆ ਜਿਹਨੂੰ ਜਿਹਨੂੰ ਤੂੰ ਮੰਨਦਾ ਹੈ, ਚਾਹੇ ਮੰਦਰ ਜਾਣਾ ਹੈ, ਗੁਰਦੁਆਰੇ ਜਾਣਾ ਹੈ, ਮਸਜਿਦ ਜਾਣਾ ਹੈ, ਚਰਚ ਜਾਣਾ ਹੈ, ਜਿੱਥੇ ਜਿੱਥੇ ਤੇਰਾ ਫੇਥ ਹੈ, ਵਿਸ਼ਵਾਸ ਹੈ, ਉਸ ਗੁਰੂ ਦੇ ਚਰਨਾਂ ਨਾਲ ਜੁੜ ਜਾ, ਫਿਰ ਵੇਖੀ ਜ਼ਿੰਦਗੀ ਦਾ ਆਨੰਦ। ਕੋਈ ਸਵਰਗ ਬਾਹਰ ਲੱਭਣ ਦੀ ਜ਼ਰੂਰਤ ਨਹੀਂ, ਇਸ ਧਰਤੀ ਦੇ ਉੱਪਰ ਤੈਨੂੰ ਸਵਰਗ ਦੀ ਪ੍ਰਾਪਤੀ ਹੋ ਜਾਵੇਗੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਅੱਗੇ ਕੀ ਲਿਖਿਆ ਸਤਿਗੁਰਾਂ ਨੇ? ਹਰ ਸੱਜਣ ਦਾਵਣ ਲੱਗਿਆਂ ਕਿਸੇ ਨਾ ਦੇਈ ਬੰਨ। ਕਹਿੰਦੇ ਉਸ ਪ੍ਰਭੂ ਦੇ ਚਰਨਾਂ ਨਾਲ ਜੁੜ ਜਾ ਜਿਸ ਪ੍ਰਭੂ ਦੇ ਲੜ ਲੱਗਿਆਂ ਤੇਰੀ ਜ਼ਿੰਦਗੀ ਦੇ ਵਿੱਚੋਂ ਜਮਾਂ ਦਾ ਡਰ ਖਤਮ ਹੋ ਜਾਵੇਗਾ। ਮਾਨਕ ਮੋਤੀ ਨਾਮ ਪ੍ਰਭ ਹੁਣ ਲੱਗੈ ਨਾਹੀ ਸੰਨ। ਕਹਿੰਦੇ ਬੰਦਿਆ ਸਾਰੀ ਜ਼ਿੰਦਗੀ ਮਾਣਕ ਮੋਤੀ, ਹੀਰੇ ਮੋਤੀ, ਇਹ ਧਨ ਦੌਲਤ ਇਕੱਠੀ ਕਰਦਾ ਰਹਿਣਾ। ਇਹ ਧਨ ਦੌਲਤ ਜਿਹੜੀ ਤੂੰ ਇਕੱਠੀ ਕੀਤੀ ਹੈ ਨਾ ਆਪਣੇ ਸੁੱਖ ਆਰਾਮ ਵਾਸਤੇ, ਇਹ ਪਤਾ ਨਹੀਂ ਕਦੋਂ ਚੋਰੀ ਹੋ ਜਾਣੀ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਪਤਾ ਨਹੀਂ ਇਸ ਧਨ ਦੌਲਤ ਦੇ ਉੱਪਰ ਬੰਦਿਆ ਤੇਰਾ ਕਦੋਂ ਡਾਕਾ ਪੈ ਜਾਣਾ ਹੈ। ਪਰ ਜਦੋਂ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਏਗਾ, ਉਸ ਪਰਮਾਤਮਾ ਦੇ ਓਟ ਰੱਖੇਗਾ, ਉਸ ਪਰਮਾਤਮਾ ਦਾ ਆਸਰਾ ਹਰ ਵੇਲੇ ਜਦੋਂ ਤੂੰ ਮੰਨੇਗਾ, ਤੇ ਉਦੋਂ ਤੈਨੂੰ ਆ ਧਨ ਚੋਰੀ ਹੋਣ ਦਾ ਡਰ ਜਿਹੜਾ ਹੈ ਉਹ ਖਤਮ ਹੋ ਜਾਵੇਗਾ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਰੰਗ ਸਭੇ ਨਾਰਾਇਣੇ ਜੇਤੇ ਮਨ ਪਾਵਨ।
ਕਹਿੰਦੇ ਸੰਸਾਰ ਦੇ ਵਿੱਚ ਜਿੰਨੇ ਵੀ ਰੰਗ ਵਰਤ ਰਹੇ ਨੇ, ਜੋ ਕੁਝ ਵੀ ਹੋ ਰਿਹਾ ਹੈ, ਇਹ ਸਾਰਾ ਕੁਝ ਕੀਤਾ ਕਰਾਇਆ ਉਸ ਪਰਮਾਤਮਾ ਦਾ ਹੈ। ਉਹ ਬੰਦਿਆ, ਤੂੰ ਕਹਿੰਦਾ ਮੇਰੇ ਕੋਲ ਇੰਨੀ ਜ਼ਮੀਨ ਹੈ, ਜਾਇਦਾਦ ਹੈ, ਧਨ ਦੌਲਤ ਹੈ, ਇਹ ਸਾਰਾ ਕੁਝ ਦਿੱਤਾ ਤੈਨੂੰ ਕਿਹਨੇ ਹੈ? ਉਹ ਦੇਣ ਵਾਲਾ ਉਹ ਪਰਮਾਤਮਾ ਏ। ਅੱਜ ਤੂੰ ਗੁਰੂ ਘਰੇ ਬੈਠਾ ਹੈ ਨਾ, ਇੱਥੇ ਲਿਆਉਣ ਵਾਲਾ ਵੀ ਉਹ ਪਰਮਾਤਮਾ ਏ। ਕਿਉਂਕਿ ਬੰਦਿਆ, ਇਹ ਫਜ਼ੂਲ ਗਿਲਾ ਏ ਤੇਰੇ ਦਿਲ ਦਾ, ਉਹਦੀ ਮਰਜ਼ੀ ਬਿਨਾਂ ਤੇ ਇੱਕ ਪੱਤਾ ਵੀ ਨਹੀਂ ਹਿਲਦਾ। ਜੋ ਹਰ ਲੋੜੇ ਸੋ ਕਰੇ, ਸੋਈ ਜੀ ਕਰੰਨ। ਕਹਿੰਦੇ ਜਿਸ ਪ੍ਰਭੂ ਨੇ ਬੰਦਿਆ ਤੈਨੂੰ ਪੈਦਾ ਕੀਤਾ ਹੈ ਨਾ, ਉਸ ਨੇ ਹੀ ਤੈਨੂੰ ਆਪਣੇ ਆਪਣੇ ਧੰਦੇ ਦੇ ਉੱਪਰ ਲਾਇਆ ਹੋਇਆ। ਤੂੰ ਉਹੀ ਕਰਦਾ ਹੈ ਬੰਦਿਆ ਜੋ ਉਸ ਪਰਮਾਤਮਾ ਨੂੰ ਚੰਗਾ ਲੱਗਦਾ ਹੈ। ਇਸ ਕਰਕੇ ਆਪਣੇ ਅੰਦਰੋਂ ਮੈਂ, ਮੇਰੀ, ਕਿੰਤੂ ਪਰੰਤੂ ਕਰਨਾ ਛੱਡ ਦੇ, ਆਪਣੇ ਅੰਦਰੋਂ ਹੰਕਾਰ ਕੱਢ ਦੇ ਤੇ ਉਸ ਪਰਮਾਤਮਾ ਦੇ ਚਰਨਾਂ ਦੇ ਨਾਲ ਜੁੜ ਜਾ। ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਹੁਣ ਆਸ ਗੁਰਬਾਣੀ ਦੀ ਸ਼ਬਦ ਦੇ ਵਿੱਚ ਸਤਿਗੁਰੂ ਜੀ ਕੀ ਕਹਿੰਦੇ ਨੇ? ਕਹਿੰਦੇ ਜੋ ਪ੍ਰਭ ਕੀਤੇ ਆਪਣੇ ਸੇਈ ਕਹੀਐ ਧੰਨ। ਕਹਿੰਦੇ ਜੋ ਆਪਣੇ ਪਰਮਾਤਮਾ ਦਾ ਕੀਤਾ ਹੋਇਆ ਧੰਨ ਕਰਕੇ ਮੰਨਦੇ ਨੇ ਨਾ ਕਿ ਜੋ ਪਰਮਾਤਮਾ ਨੇ ਕੀਤਾ ਹੈ ਵਧੀਆ ਕੀਤਾ ਹੈ, ਤੇ ਕਹਿੰਦੇ ਉਹਨਾਂ ਨੂੰ ਇਸ ਸੰਸਾਰ ਦੇ ਵਿੱਚ ਸ਼ਾਬਾਸ਼ੀ ਮਿਲਦੀ ਹੈ। ਇਸ ਸੰਸਾਰ ਦੇ ਵਿੱਚ ਉਹ ਉੱਚਾ ਉੱਠਦਾ ਹੈ ਕਿਉਂਕਿ ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਰਹਿੰਦਾ ਹੈ। ਆਪਣ ਲੀਆ ਜੇ ਮਿਲੇ ਵਿਛੜ ਕਿਉ ਰਵੰਨ। ਕਹਿੰਦੇ ਉਸ ਪਰਮਾਤਮਾ ਤੋਂ ਜੇਕਰ ਅਸੀਂ ਨਾਮ ਜਪ ਕੇ ਪਾ ਸਕਦੇ ਹਾਂ ਤੇ ਫਿਰ ਉਸ ਪਰਮਾਤਮਾ ਨੂੰ ਨਾਮ ਜਪ ਕੇ ਪਾ ਲਵੋ, ਫਿਰ ਉਹਦੇ ਤੋਂ ਵਿਛੜਨ ਦਾ ਦੁੱਖ ਨਾ ਸਹਾਰੋ। ਕਿਉਂਕਿ ਇਹ 84 ਦੀ ਜੂਨਾਂ ਵਿੱਚ ਤੁਸੀਂ ਭਟਕ ਰਹੇ ਹੋ। ਇਹ ਭਟਕਣਾ ਕਾਹਤੋਂ ਹੈ? ਕਿ ਤੁਸੀਂ ਉਹ ਪਰਮਾਤਮਾ ਦੇ ਨਾਲੋਂ ਵਿਛੜੇ ਹੋਏ ਹੋ। ਤੇ ਅੱਜ ਇਹ ਮਨੁੱਖ ਦੀ ਦੇਹੀ ਤੈਨੂੰ ਮਿਲੀ ਹੈ, ਬੰਦਿਆ ਉਸ ਪਰਮਾਤਮਾ ਦਾ ਨਾਮ ਜਪ, ਉਹਨੂੰ ਪਾ ਲੈ। ਤੇ ਜਦੋਂ ਉਦਮ ਕਰਨ ਨਾਲ ਤੈਨੂੰ ਪਰਮਾਤਮਾ ਮਿਲ ਜਾਵੇਗਾ, ਫਿਰ ਉਹ ਪਰਮਾਤਮਾ ਦੇ ਨਾਲੋਂ ਤੈਨੂੰ ਕੋਈ ਵਿਛੋੜ ਨਹੀਂ ਸਕਦਾ। ਸਾਧੂ ਸੰਗ ਪਰਾਪਤੇ ਨਾਨਕ ਰੰਗ ਮਨੰਨ।
ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ। ਇਸ ਲਾਈਨ ਦੇ ਵਿੱਚ ਸਾਧੂ ਸੰਤਾਂ ਦੀ ਮਹੱਤਤਾ ਦੱਸੀ ਗਈ ਹੈ। ਆ ਡੇਰੇ ਉੱਤੇ ਬੈਠੇ ਆ ਨਾ, ਕਿਉਂ ਬੈਠੇ ਆ? ਕਿਉਂਕਿ ਇਹ ਮਹਾਂਪੁਰਸ਼ ਸਾਨੂੰ ਉਸ ਪਰਮਾਤਮਾ ਦੇ ਨਾਲ ਜੋੜਦੇ ਨੇ, ਨਾਮ ਬਾਣੀ ਦੇ ਨਾਲ ਜੋੜਦੇ ਨੇ। ਇਸ ਡੇਰੇ ਉੱਤੇ ਆਉਣ ਦਾ ਸਾਡਾ ਕਾਰਨ ਇਹੋ ਹੀ ਹੈ, ਕਿਉਂਕਿ ਅਸੀਂ ਸੰਤਾਂ ਮਹਾਂਪੁਰਸ਼ਾਂ ਦੇ ਨਾਲ ਆਪਣੇ ਸਵਾਰਥ ਨੂੰ ਜੁੜਦੇ ਹਾਂ। ਜਿਨ੍ਹਾਂ ਨੂੰ ਨਾਮ ਜਪਣਾ ਨਹੀਂ ਨਾ ਆਉਂਦਾ, ਜਿਹੜੇ ਕਹਿੰਦੇ ਨੇ ਸਾਡਾ ਨਾਮ ਜਪਣ 'ਚ ਮਨ ਨਹੀਂ ਲੱਗਦਾ, ਆ ਕੀਰਤਨ ਸ਼ਬਦ ਪਾਠ ਸੁਣਨ ਵਿੱਚ ਦਿਲ ਨਹੀਂ ਲੱਗਦਾ, ਤੇ ਉਹ ਬੰਦਿਆਂ ਨੂੰ ਮੈਂ ਬੇਨਤੀ ਕਰਦਾ ਹੁੰਨਾ ਕਿ ਸੰਤਾਂ ਮਹਾਂਪੁਰਸ਼ਾਂ ਦੇ ਡੇਰੇ ਵਿੱਚ ਜਾਇਆ ਕਰੋ, ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਨਾਲ ਜੁੜਿਆ ਕਰੋ, ਕਿਉਂਕਿ ਉਹੀ ਨੇ ਜਿਹੜੇ ਸਾਨੂੰ ਉਸ ਪਰਮਾਤਮਾ ਦੇ ਨਾਲ ਮਿਲਾ ਸਕਦੇ ਨੇ। ਤੇ ਇਹੋ ਲਫ਼ਜ਼, ਇਹੋ ਅਲਫਾਜ਼ ਸਤਿਗੁਰੂ ਜੀ ਆਪਣੀ ਬਾਣੀ ਅੰਦਰ ਸਾਨੂੰ ਸਮਝਾ ਰਹੇ ਨੇ ਗੁਰੂ ਅਰਜਨ ਦੇਵ ਪਾਤਸ਼ਾਹ ਕਿ ਸਾਧੂ ਸੰਗ ਪ੍ਰਾਪਤੇ ਨਾਨਕ ਰੰਗ ਮਾਨਨ, ਕਿ ਉਹੀ ਬੰਦੇ ਜੋ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਕਰ ਲੈਂਦੇ ਨੇ, ਉਹਨਾਂ ਨੂੰ ਉਸ ਪਰਮਾਤਮਾ ਦੀ ਪ੍ਰਾਪਤੀ ਹੋ ਜਾਂਦੀ ਹੈ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਹਰ ਜੇਠ ਰੰਗੀਲਾ ਤਿਸ ਧਣੀ, ਜਿਸ ਕੈ ਭਾਗ ਮਥਨ। ਹਰ ਜੇਠ ਰੰਗੀਲਾ ਤਿਸ ਧਨੀ, ਤਿਸ ਕੈ ਭਾਗ ਮਥਨ। ਕਹਿੰਦੇ ਜੇਠ ਦਾ ਮਹੀਨਾ, ਚਾਹੇ ਮਹੀਨੇ ਵਿੱਚ ਗਰਮੀ ਆ ਜਾਏ, ਚਾਹੇ ਬਾਰਿਸ਼ ਆ ਜਾਏ, ਇਹ ਮੌਸਮ ਜਿੱਦਾਂ ਦਾ ਮਰਜ਼ੀ ਹੋਵੇ, ਪਰ ਉਹ ਬੰਦਿਆਂ ਲਈ ਉਹਨਾਂ ਦੇ ਮਨ ਦੀ ਫਿਤਰਤ ਐਦਾਂ ਦੀ ਬਣ ਜਾਂਦੀ ਹੈ, ਉਹਨਾਂ ਦਾ ਮਨ ਆਨੰਦ ਵਿੱਚ ਉਦੋਂ ਰਹਿਣ ਲੱਗ ਪੈਂਦਾ ਹੈ ਜਦੋਂ ਪਰਮਾਤਮਾ ਦੇ ਨਾਮ ਦੇ ਨਾਲ ਜੁੜ ਜਾਂਦੇ ਨੇ। ਫਿਰ ਉਹਨਾਂ ਨੂੰ ਕੋਈ ਗਰਮੀ, ਕੋਈ ਸਰਦੀ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਫਿਰ ਉਹ ਕੇਵਲ ਤੇ ਕੇਵਲ ਉਸ ਪਰਮਾਤਮਾ ਦੇ ਨਾਮ ਵਿੱਚ ਰੰਗੇ ਜਾਂਦੇ ਨੇ ਤੇ ਫਿਰ ਹਰੇਕ ਮੌਸਮ ਦਾ ਉਹ ਆਨੰਦ ਮਾਣਦੇ ਨੇ। ਹਰ ਜੇਠ ਲੋੜੰਦਾ ਲੋੜੀਐ, ਹਰ ਜੇਠ ਜੁੜੰਦਾ ਲੋੜੀਐ, ਹਰ ਜੇਠ ਜੁੜੰਦਾ ਲੋੜੀਐ, ਹਰ ਜੇਠ ਜੁੜੰਦਾ ਲੋੜੀਐ। ਜਿਸ ਅੱਗੇ ਸਭ, ਜਿਸ ਅੱਗੇ ਸਭ ਨਿਵੰਨ, ਹਰ ਜੇਠ ਜੁੜੰਦਾ ਲੋੜੀਐ, ਹਰ ਜੇਠ ਜੁੜੰਦਾ ਲੋੜੀਐ, ਹਰ ਜੇਠ ਜੁੜੰਦਾ ਲੋੜੀਐ, ਹਰ ਜੁੜੰਦਾ ਲੋੜੀਐ। ਜਿਸ ਅੱਗੈ ਸਭ, ਜਿਸ ਅੱਗੈ ਸਭ ਨਿਵੰਨ, ਹਰ ਜੇਠ ਜੁੜੰਦਾ ਲੋੜੀਐ, ਹਰ ਜੇਠ ਜੁੜੰਦਾ ਲੋੜੀਐ, ਹਰ ਜੇਠ ਜੁੜੰਦਾ ਲੋੜੀਐ।